ਤਾਂ ਉਸ ਮਨੁੱਖਾਂ ਵਰਗੇ ਬਣੋ ਜਿਹੜੇ ਆਪਣੇ ਮਾਲਕ ਦੀ ਉਡੀਕ ਕਰਦੇ ਹਨ। ਕਿੱਦਾਂ ਕਰਦੇ ਕਿ ਬੋਲੋ।
ਅਤੇ ਤੁਸੀਂ ਉਹਨਾਂ ਮਨੁੱਖਾਂ ਵਰਗੇ ਹੋਵੋ ਜਿਹੜੇ ਆਪਣੇ ਮਾਲਕ ਨੂੰ ਉਡੀਕਦੇ ਹਨ ਭਈ ਉਹ ਵਿਆਹ ਤੋਂ ਕਦ ਮੁੜ ਆਵੇਗਾ।
ਇਹ ਜਿਹੜਾ ਸੰਸਾਰ ਆ, ਖੁਦਾ ਨੇ ਇੱਕ ਵਿਆਹ ਵਾਂਗੂ ਰਚਿਆ ਹੈ। ਵਿਆਹ ਰਚਾਇਆ ਗਿਆ, ਵਿਆਹ ਰਚਾਇਆ ਗਿਆ ਵਾ। ਕਿਹਨਾਂ ਲਈ ਰਚਾਇਆ ਗਿਆ ਵਾ? ਜਿਹੜੇ ਪਰਮੇਸ਼ਰ ਦੇ ਆਪਣੇ ਲੋਕ ਨੇ। ਹੁਣ ਵਿਆਹ ਆ ਗਿਆ, ਸੱਦਾ ਪੱਤਰ ਆ ਗਿਆ, ਜਾਓ ਵੀ ਜਾ ਕੇ ਉਹਨੂੰ ਜਾ ਕੇ ਕਹੋ, ਜਾ ਕੇ ਉਹਨਾਂ ਮੇਰੇ ਪਿਆਰਿਆਂ ਨੂੰ, ਜਿਹੜੇ ਮੇਰੇ ਨੇੜੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਬੋਲੋ ਜਾ ਕੇ ਕਿ ਆਓ ਮੇਰੀ ਖੁਸ਼ੀ ਵਿੱਚ ਸ਼ਾਮਲ ਹੋਵੋ। ਪਰ ਉਹ ਕੋਈ ਕਿੱਧਰ ਤੁਰ ਪਿਆ ਤੇ ਕੋਈ ਕਿੱਧਰ ਤੁਰ ਪਿਆ। ਤੁਹਾਨੂੰ ਪਤਾ ਕਿ ਚਰਚ ਦੇ ਸਮੇਂ ਵੀ ਇਦਾਂ ਹੀ ਕਰਦੇ ਲੋਕ, ਕੰਮਾਂ ਤੇ ਅਸੀਂ ਜਾਂ ਅਸੀਂ ਬਿਜੀ ਹਾਂ ਜਾਂ ਕਿੱਦਾਂ ਨਹੀਂ, ਅੱਜ ਨਹੀਂ ਆ ਸਕਦੇ। ਹੁਣ ਜਿਹੜਾ ਮਾਲਕ ਹੈ ਤੁਹਾਡੇ ਕੰਮਾਂ ਦੇਖ ਕੇ ਵਿਆਹ ਨਹੀਂ ਰੱਖਦਾ। ਕਦੇ ਹੋਇਆ ਕਦੀ ਇਦਾਂ? ਤੁਸੀਂ ਆਪਣੇ ਬੱਚਿਆਂ ਦੇ ਸੁੱਧ ਕੀਤੇ ਨੇ ਜਾਂ ਕਰਨੇ ਨੇ, ਤੁਸੀਂ ਇਹ ਦੇਖ ਕੇ ਕਰਨੇ ਆ ਕਿ ਫਲਾਣੇ ਨੂੰ ਛੁੱਟੀ ਹੋਊਗੀ ਤੇ ਫਿਰ ਮੈਂ ਕਰਾਂਗਾ? ਨਹੀਂ, ਅਸੀਂ ਆਪਣਾ ਦੇਖਣਾ ਕਿ ਸਾਨੂੰ ਕਿਹੜਾ ਸਮਾਂ ਸੂਟ ਕਰਦਾ। ਇਦਾਂ ਹੀ ਹੈ ਨਾ ਕਿ ਪਹਿਲਾਂ ਸਾਰੇ ਜਿਹੜੇ 400 ਬੰਦੇ ਤੁਸੀਂ ਬੁਲਾਉਣਾ ਵਾ ਤੇ ਕੱਲੇ ਕੱਲੇ ਨੂੰ ਪੁੱਛਦੇ ਦੱਸੋ ਜੀ, ਇਦਾਂ ਕਦੀ ਨਹੀਂ ਹੋਇਆ। ਇਸੇ ਕਰਕੇ ਜਿਹੜਾ ਵਿਆਹ ਦਾ ਮਾਲਕ, ਕਿਉਂਕਿ ਮਾਲਕ ਉਹ ਆ ਜੋ ਉਹਨੂੰ ਸਮਾਂ ਸੂਟ ਕਰਦਾ, ਉਹਨੇ ਉਹੀ ਕਰਨਾ ਜੇ। ਤੇ ਜੇ ਅਸੀਂ ਫਿਰ ਵੀ ਪਿੱਛੇ ਰਹਿ ਜਾਈਏ, ਇਹ ਤੋਂ ਬੁਰੀ ਤੇ ਇਹ ਤੋਂ ਮੰਦਭਾਗੀ ਗੱਲ ਕਿਹੜੀ ਹੋ ਸਕਦੀ? ਜਦ ਕਿ ਕਲਾਮ 'ਚ ਬਾਰ-ਬਾਰ ਲਿਖਿਆ ਵਾ ਕਿ ਤੁਸੀਂ ਆਪਣੀ ਕਮਰ ਨੂੰ ਕੱਸ ਕੇ ਰੱਖਣਾ ਜੇ ਔਰ ਆਪਣੇ ਦੀਵੇ ਬਲਦੇ ਰੱਖਣੇ। ਤੁਸੀਂ ਇਸ ਤਰ੍ਹਾਂ ਰਹਿਣਾ ਜਿੱਦਾਂ ਕਿ ਕੋਈ ਮਨੁੱਖ ਇਸ ਤਰ੍ਹਾਂ ਵਾ ਕਿ ਜਿੱਦਾਂ ਵਿਆਹ ਵਾਲਾ ਲਿਖਿਆ ਤੇ ਤੁਸੀਂ ਉਹਨਾਂ ਮਨੁੱਖਾਂ ਵਰਗੇ ਹੋਵੋ ਜਿਹੜੇ ਆਪਣੇ ਮਾਲਕ ਨੂੰ ਉਡੀਕਦੇ ਨੇ। ਸਾਡਾ ਮਾਲਕ ਕੌਣ ਆ? ਪ੍ਰਭੂ ਯਿਸੂ ਮਸੀਹ।